ਲਓ ਜੀ, ਪ੍ਰਸ਼ਾਸਨ ਵੱਲੋਂ ਰਾਤ ਤੋਂ ਹੀ ਐਸਕੇਐਮ ਦੇ ਵੱਖ-ਵੱਖ ਕਿਸਾਨ ਆਗੂਆਂ ਦੇ ਘਰਾਂ ਤੇ ਛਾਪੇਮਾਰੀ ਕਰਨੀ ਸ਼ੁਰੂ ਕਰ ਦਿੱਤੀ ਗਈ, ਜਿਸ ਵਿੱਚ ਜੋਗਿੰਦਰ ਸਿੰਘ ਉਗਰਾਹਾਂ, ਰਜਿੰਦਰ ਸਿੰਘ ਦੀਪ ਸਿੰਘ ਵਾਲਾ, ਬਲਬੀਰ ਸਿੰਘ ਰਾਜੇਵਾਲ, ਝੰਡਾ ਸਿੰਘ ਜੇਠੂਕੇ ਤੇ ਹੋਰ ਕਾਫੀ ਸਾਰੇ ਕਿਸਾਨ ਲੀਡਰਾਂ ਦੇ ਘਰਾਂ ਉੱਪਰ ਛਾਪੇਮਾਰੀ ਕੀਤੀ ਗਈ। ਬੀਤੇ ਕੱਲ ਕਿਸਾਨੀ ਦੀਆਂ ਵੱਖ-ਵੱਖ ਮੰਗਾਂ ਨੂੰ ਲੈ ਕੇ ਪੰਜਾਬ ਸਰਕਾਰ ਤੇ ਕਿਸਾਨਾਂ ਵਿਚਾਲੇ, ਐਸਕੇਐਮ ਵਿਚਾਲੇ ਇੱਕ ਮੀਟਿੰਗ ਹੋਈ, ਜਿਹੜੀ ਮੀਟਿੰਗ ਬੇਸਿੱਟਾ ਨਿਕਲੀ। ਹੁਣ ਕਿਸਾਨਾਂ ਵੱਲੋਂ ਜਿਹੜਾ ਪੱਕਾ ਮੋਰਚਾ 5 ਤਰੀਕ ਦਾ ਉਹਨਾਂ ਨੇ ਚੰਡੀਗੜ੍ਹ ਰੱਖਿਆ ਸੀ, ਉਹ ਲਾਇਆ ਜਾਣਾ ਏ, ਜਿਹਦੇ ਤਹਿਤ ਇਹ ਛਾਪੇਮਾਰੀ ਸ਼ੁਰੂ ਹੋਈ। ਕੱਲ ਹੀ ਜੋਗਿੰਦਰ ਸਿੰਘ ਉਗਰਾਹਾਂ ਨੇ ਆਪਣੇ ਇੱਕ ਬਿਆਨ ਦੇ ਵਿੱਚ ਕਿਹਾ ਸੀ ਕਿ ਹੁਣ ਪੁਲਿਸ ਕਿਸਾਨ ਆਗੂਆਂ ਦੇ ਘਰਾਂ ਤੇ ਛਾਪੇਮਾਰੀ ਸ਼ੁਰੂ ਕਰੇਗੀ। ਇਸ ਪੂਰੇ ਮਾਹੌਲ ਦੇ ਉੱਪਰ ਲੋਕਾਂ ਦੇ ਦੋ ਤਰ੍ਹਾਂ ਦੇ ਵਿਚਾਰ ਆ ਰਹੇ ਨੇ। ਕੁਝ ਲੋਕ ਕਹਿ ਰਹੇ ਨੇ ਕਿ ਪੰਜਾਬ ਸਰਕਾਰ ਠੀਕ ਕਰ ਰਹੀ ਹੈ ਜੇਕਰ ਉਹ ਧਰਨੇ ਲਾਉਣ ਤੋਂ ਰੋਕਦੀ ਹੈ, ਪਰ ਦੂਜੇ ਪਾਸੇ ਕੁਝ ਭੈਣਾਂ ਭਰਾਵਾਂ ਦਾ ਇਹ ਵੀ ਕਹਿਣਾ ਹੈ ਕਿ ਇਹ ਜਿਹੜਾ ਲੋਕਾਂ ਦਾ ਜਮਹੂਰੀ ਹੱਕ ਆ, ਪੰਜਾਬ ਸਰਕਾਰ ਉਹਦੇ ਉੱਪਰ ਡਾਕਾ ਮਾਰ ਰਹੀ ਆ। ਵੋਟਾਂ ਤੋਂ ਪਹਿਲਾਂ ਭਗਵੰਤ ਮਾਨ ਸਾਹਿਬ ਕਹਿੰਦੇ ਹੁੰਦੇ ਸੀ ਕਿ ਮੈਂ ਵੀ ਕਿਸਾਨਾਂ ਦਾ ਪੁੱਤ ਆ, ਮੈਂ ਚੰਗੀ ਤਰ੍ਹਾਂ ਜਿਹੜਾ ਕਿਸਾਨਾਂ ਦਾ ਦੁੱਖ ਦਰਦ ਸਮਝਦਾ, ਪਰ ਜਿਉਂ ਹੀ ਉਹ ਸੱਤਾ ਦੀ ਕੁਰਸੀ ਤੇ ਬੈਠੇ ਆ ਤਾਂ ਉਹ ਲੋਕਾਂ ਦੇ ਜਿਹੜੇ ਇਹ ਦੁੱਖ ਦਰਦ ਨੇ ਉਹ ਭੁੱਲ ਗਏ ਨੇ। ਤਾਂ ਹੁਣ ਉਹਨਾਂ ਨੇ ਲੋਕਾਂ ਦਾ ਜਿਹੜਾ ਜਮਹੂਰੀ ਹੱਕ ਆ, ਧਰਨਾ ਲਾਉਣ ਦਾ ਹੱਕ ਆ, ਆਪਣਾ ਪ੍ਰਦਰਸ਼ਨ ਕਰਨ ਦਾ ਹੱਕ ਆ, ਉਹ ਵੀ ਖੋਹਣਾ ਸ਼ੁਰੂ ਕਰ ਦਿੱਤਾ। ਜਿਸ ਤਰੀਕੇ ਦੇ ਨਾਲ ਉਹਨਾਂ ਨੇ ਪੂਰੇ ਪੰਜਾਬ ਦੇ ਅੰਦਰ ਛਾਪੇਮਾਰੀ ਜਿਹੜੇ ਪ੍ਰਸ਼ਾਸਨ ਵੱਲੋਂ ਸ਼ੁਰੂ ਕੀਤੀ ਆ, ਕਿਸਾਨਾਂ ਦੇ ਘਰਾਂ ਉੱਤੇ ਛਾਪੇਮਾਰੀ ਕੀਤੀ ਆ। ਦੱਸਿਆ ਜਾ ਰਿਹਾ ਕਿ ਕਿਰਤੀ ਕਿਸਾਨ ਯੂਨੀਅਨ ਦੇ ਆਗੂ ਬਲਵਿੰਦਰ ਸਿੰਘ ਥਾਂਦੇਵਾਲ, ਜਗਸੀਰ ਸਿੰਘ ਥਾਂਦੇਵਾਲ, ਜਗਮੀਤ ਕੋਟਲੀ ਨੂੰ ਤੇ ਕੁਝ ਹੋਰ ਆਗੂਆਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਪ੍ਰਸ਼ਾਸਨ ਵੱਲੋਂ ਕਿਸਾਨ ਆਗੂਆਂ ਦੇ ਘਰਾਂ ਤੇ ਕੀਤੀ ਛਾਪੇਮਾਰੀ ਦੇ ਵਿਰੋਧ ਵਿੱਚ ਪੂਰੇ ਪੰਜਾਬ ਦੇ ਅੰਦਰ ਲੋਕਾਂ ਨੂੰ ਜਿੱਥੇ ਵੀ ਜਗ੍ਹਾ ਮਿਲੀ, ਉਹਨਾਂ ਨੇ ਧਰਨੇ ਲਾਉਣੇ ਸ਼ੁਰੂ ਕਰ ਦਿੱਤੇ ਆ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਤੇ ਸੁਣ ਸਕਦੇ ਹੋ ਕਿ ਲੋਕ ਇਹਦੇ ਬਾਰੇ ਕੀ ਕਹਿ ਰਹੇ ਨੇ। ਆ ਸੁਣੋ ਵੀਡੀਓ ਤੇ ਨਾਲੇ ਆਪਣਾ ਵੀ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਨੂੰ ਇਹਦੇ ਬਾਰੇ ਕੀ ਲੱਗਦਾ।
ਸਿੰਘ, ਮੈਂ ਜਿਉਂਦ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਸੀਨੀਅਰ ਮੀਤ ਪ੍ਰਧਾਨ ਰਾਮਪੁਰੇ ਬਲਾਕ ਦਾ, ਜੋ ਕਿ ਰਾਤ ਦੀ ਪੁਲਿਸ 2 ਵਜੇ ਤੋਂ ਲੱਗੀ ਆ ਆਗੂਆਂ ਦੇ ਘਰਾਂ ਦੇ ਵਿੱਚ ਛਾਪੇ ਮਾਰਨ, ਲਗਾਤਾਰ ਹੀ ਲੱਗੀ ਹੋਈ ਆ। ਪਹਿਲਾਂ ਜੇਠੂਕਾ ਦੇ ਪ੍ਰਧਾਨ ਦੇ ਝੰਡਾ ਸਿੰਘ ਦੇ ਘਰੇ ਛਾਪਾ ਮਾਰਿਆ ਉਹਨਾਂ ਨੇ, ਉੱਥੇ ਵੀ ਲੋਕਾਂ ਨੇ ਪੂਰੇ ਗੱਡੀ ਗੱਡੀ ਇਕੱਠੇ ਹੋ ਕੇ ਉਹਨਾਂ ਨੂੰ ਭਜਾਇਆ। ਹੁਣ ਜਿਹੜਾ 4 ਵਜੇ ਇੱਥੇ ਜਿਉਂਦ ਪਿੰਡ 4:30 ਵਜੇ ਆਪਣੇ ਮੇਰੇ ਘਰ ਕੋਲੇ ਆ ਕੇ ਪੁਲਿਸ ਬਹੁਤ ਵੱਡੀ ਗਿਣਤੀ ਵਿੱਚ ਖੜੀ ਆ ਕੇ, ਪਰ ਜਦੋਂ ਇੱਧਰ ਲੋਕਾਂ ਨੂੰ, ਜਨਤਾ ਨੂੰ ਪੂਰੇ ਸੁਨੇਹਾ ਲੱਗਿਆ ਇਸ ਗੱਲ ਦਾ, ਜਨਤਾ ਵੱਡੀ ਗਿਣਤੀ ਵਿੱਚ ਇਕੱਠੀ ਹੋਈ ਆ, ਖੜੀ ਆ ਜਨਤਾ ਬਹੁਤ ਇਕੱਠੀ ਹੋਈ ਹੋਈ, ਪਰ ਪੁਲਿਸ ਦੀ ਐਡੀ ਮਾੜੀ ਕਰਤੂਤ ਜਿਹੜੀ ਉਹਦੀ ਨਿੰਦਾ ਯੋਗ ਕਰਨ ਵਾਲੀ ਆ। ਸਾਡੇ ਉਹ ਘਰਾਂ ਦੀਆਂ ਕੰਧਾਂ ਟੱਪ ਕੇ ਅੰਦਰ ਵੜੇ ਆ, ਜਾਣੀ ਇਹੋ ਜਿਹੀ ਕਰਤੂਤ ਆਪਦੀ ਖਣਾ ਕੇ ਗਏ ਆ। ਪਰ ਜਦੋਂ ਇੱਧਰੋਂ ਲੋਕ ਇਕੱਠੇ ਹੋ ਗਏ, ਫਿਰ ਉਹਨਾਂ ਨੂੰ ਮੁੜਮੀਆਂ ਕੰਧਾਂ ਟੱਪਣੀਆਂ ਬਹੁਤ ਔਖੀਆਂ ਹੋ ਗਈਆਂ ਸੀਗੀਆਂ। ਪਰ ਇਹਨਾਂ ਕੋਲੇ ਕੋਈ ਵਾਰੰਟ ਨਹੀਂ, ਕੁਛ ਨਹੀਂ, ਪਰ ਇਸ ਲੋਟ ਐ ਕੰਧਾਂ ਟੱਪ ਕੇ ਪੁਲਿਸ ਦਾ ਵੜਨ ਦਾ ਕੋਈ ਅਧਿਕਾਰ ਹੀ ਨਹੀਂਗਾ।
ਠੀਕ ਆ, ਘਰ ਘੇਰ ਲੈਣ, ਹੋਰ ਘਰ ਲੈਣ, ਲੋਕ ਖੜੇ ਆ ਜਾਣਗੇ ਲੋਕ, ਪਰ ਇਹ ਹੱਕ ਨਹੀਂ ਬਣਦਾ। ਪਰ ਆ ਲੋਕਾਂ ਨੇ ਆ ਕੇ ਭਰਾਵੋ ਉਹਨਾਂ ਨੂੰ ਦਵੱਲਿਆ, ਘੜੇਲੇ ਵਾਲੇ ਰਾਹ ਭੱਜ ਗਏ ਉਹ ਕੇਰਾਂ। ਤੇ ਪਰ ਅਸੀਂ ਸਾਰੇ ਹੀ ਪਿੰਡਾਂ ਨੂੰ ਹੋਰ ਵੀ ਸੁਨੇਹਾ ਲਾਉਣਾ ਚਾਹੁੰਦੇ ਆ, ਜਿੱਥੇ ਜਿੱਥੇ ਵੀ ਇਹ ਜਾਣਗੇ, ਐਂ ਜਿਵੇਂ ਜੌਂਦ ਪਿੰਡ ਦੇ ਵਿੱਚ ਹੜ੍ਹ ਬਣ ਕੇ ਲੋਕ 1 ਮਿੰਟ ਦੇ ਵਿੱਚ ਇਕੱਠੇ ਹੋ ਗਏ 4 ਵਜੇ ਇੱਕ ਕਾਲ ਤੇ, ਐਂ ਇਕੱਠੇ ਹੋ ਜਾਣ। ਸਾਰੇ ਪਿੰਡਾਂ ਨੂੰ ਇਹੀ ਸੁਨੇਹਾ ਦੇਣਾ ਚਾਹੁੰਦੇ ਆ ਤੇ ਨਾਲ ਸਾਰੇ ਪਿੰਡਾਂ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਆ, ਜੋ ਕਿ ਆਪਾਂ ਚੰਡੀਗੜ੍ਹ ਦੇ ਵਿੱਚ ਜਾਣਾ ਅੱਜ, ਉਹ ਜਾਣਾ ਹਰ ਹਾਲਤ ਚੰਡੀਗੜ੍ਹ, ਆਪਾਂ ਕਿਸੇ ਗੱਲੋਂ ਨਹੀਂ ਰੁਕਣਾ, ਕਿ ਕੋਈ ਪੁਲਿਸ ਦਾ ਦਬਾਅ ਨਹੀਂ ਮੰਨਣਾ, ਕੋਈ ਡਰ ਨਹੀਂ ਮੰਨਣਾ, ਕੋਈ ਝੇਪ ਨਹੀਂ ਮੰਨਣੀ। ਇਸ ਕਰਕੇ ਨੌਜਵਾਨਾਂ ਨੂੰ, ਸਾਰੇ ਹੀ ਨਗਰਾਂ ਨੂੰ ਮੈਂ ਤਾਂ ਇਹੀ ਬੇਨਤੀ ਕਰਦਾਗਾ ਇਸ ਕਰਕੇ ਵੀ ਵੱਡੀ ਗਿਣਤੀ ਵਿੱਚ ਭਰਾਵੋ, ਜੇ ਸਾਡੇ ਤੇ ਐਂ ਚੜ੍ਹ ਕੇ ਆਉਂਦੇ ਆ ਇਹ, ਫਿਰ ਅਸੀਂ ਐਂ ਘਰਾਂ 'ਚ ਵੜ ਕੇ ਤਾਂ ਉਹ ਕਹਿਣਗੇ ਡਰ ਗਏ ਇਹ ਲੋਕ, ਪਰ ਜੇ ਐਂ ਚੜ੍ਹ ਕੇ ਆਉਂਦੇ ਆ ਉਦੋਂ ਦੁੱਗਣੇ ਹੋ ਕੇ ਜਾਈਏ ਅਸੀਂ, ਦੁੱਗਣੇ ਦੇ ਵੀ ਤਿੱਗਣੇ ਹੋ ਕੇ ਜਾਈਏ। ਇਹ ਸੁਨੇਹਾ ਦਿੰਨੇ ਆ ਅਸੀਂ ਸਾਰੇ ਨਗਰਾਂ ਨੂੰ ਵੀ ਵੱਡੀ ਗਿਣਤੀ ਵਿੱਚ ਚੰਡੀਗੜ੍ਹ ਜਾਣਾਗਾ ਤੇ ਸਾਡੀ ਵੀ ਅੱਜ ਚੰਡੀਗੜ੍ਹ ਨੂੰ ਪੂਰੀ ਤਿਆਰੀ ਆ। ਪੰਜ ਟਰਾਲੀਆਂ ਸਾਡੀਆਂ ਤਿਆਰ ਖੜੀਆਂ ਗੀਆਂ, ਸਾਰਾ ਪ੍ਰਬੰਧ ਅਸੀਂ ਲੈ ਕੇ ਜਾਵਾਂਗੇ। ਵੱਡੀ ਗਿਣਤੀ ਵਿੱਚ ਸਾਡੇ ਨੌਜਵਾਨ ਤੇ ਸਮੇਤ ਸਾਡੀਆਂ ਮਾਵਾਂ ਭੈਣਾਂ ਅੱਜ ਚੰਡੀਗੜ੍ਹ ਨੂੰ ਜਾਣਗੀਆਂ। ਇਸ ਕਰਕੇ ਸਾਰੇ ਹੀ ਪਿੰਡਾਂ ਨੂੰ ਸੁਨੇਹਾ ਗਾ ਵੀ ਕੋਈ ਪੁਲਿਸ ਦਾ ਦਬਾਅ ਨਹੀਂ ਮੰਨਣਾ ਭਰਾਵੋ, ਵੱਡੀ ਗਿਣਤੀ ਵਿੱਚ ਚੰਡੀਗੜ੍ਹ ਨੂੰ ਚੱਲੋ। ਦੇਖਾਂਗੇ ਜਿੱਥੇ ਕੋਈ ਨਾਕੇ ਹੋਏ ਕੀ ਕਰਨਗੇ, ਭੰਨਾਂਗੇ ਨਾਕੇ ਨੂਕੇ ਇਹਨਾਂ ਦੇ, ਪਹੁੰਚਾਂਗੇ ਚੰਡੀਗੜ੍ਹ। ਜਿਹੜਾ ਮੁੱਖ ਮੰਤਰੀ ਦੇ ਧੌਣ 'ਚ ਕਿੱਲਾ ਗਾ, ਉਹ ਕੱਢ ਕੇ ਆਵਾਂਗੇ, ਹਰ ਹਾਲਤ ਕੱਢ ਕੇ ਆਵਾਂਗੇ।
ਤੇ ਪ੍ਰਧਾਨ ਜੀ, ਤੁਸੀਂ ਦੇਖ ਰਹੇ ਹੋ ਜੀ ਪ੍ਰਸ਼ਾਸਨ ਦਾ ਰਵੱਈਆ ਵੀ ਜਥੇਬੰਦੀ ਲਹਿਰ ਨੂੰ ਦਬਾਉਣਾ ਚਾਹੁੰਦੇ ਆ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹ ਹਕੂਮਤਾਂ ਜੇ ਕੋਈ ਵੀ ਹੋਣਗੀਆਂ, ਹਕੂਮਤਾਂ ਜਦੋਂ ਲੋਕਾਂ ਦੀਆਂ ਵੋਟਾਂ ਮੁੱਸ ਕੇ ਬਹਿ ਜਾਂਦੀਆਂ, ਪਹਿਲਾਂ ਤਾਂ ਲੋਕਾਂ ਨੂੰ ਕਹਿੰਦੇ ਆ ਵੀ ਤੁਸੀਂ ਸਾਨੂੰ ਵੋਟਾਂ ਪਾਓ, ਅਸੀਂ ਤੁਹਾਡਾ ਆਹ ਕੁਛ ਕਰਾਂਗੇ, ਐਂ ਕਰਾਂਗੇ, ਤੁਸੀਂ ਸਾਡੇ ਹੋ, ਅਸੀਂ ਤੁਹਾਡੇ ਆ। ਵੋਟਾਂ ਵੇਲੇ ਜ਼ਰੂਰ ਕਹਿੰਦੇ ਆ, ਜਦੋਂ ਵੋਟਾਂ ਲੋਕਾਂ ਤੋਂ ਮੁੱਸ ਲਈਆਂ ਇਹਨਾਂ ਨੇ, ਮੁੜ ਕੇ ਲੋਕਾਂ ਦੀ ਬਾਂਹ ਨਹੀਂ ਫੜਦੇ ਇਹ। ਇਹ ਹਕੂਮਤ ਕੋਈ ਵੀ ਹੈ, ਇਹ ਜ਼ਬਰ 'ਚ ਹੀ ਆਉਂਦੀ ਆ ਹਕੂਮਤ, ਚਾਹੇ ਇਹ ਤੋਂ ਪਹਿਲਾਂ ਵਾਲੀਆਂ ਹਕੂਮਤਾਂ, ਚਾਹੇ ਇਹ ਹਕੂਮਤ ਆ। ਇਸ ਕਰਕੇ ਇਹਨਾਂ ਤੋਂ ਕੋਈ ਬਹੁਤੇ ਵੋਟ ਵਟੋਰੂ ਪਾਰਟੀਆਂ ਤੋਂ ਨਾ ਝਾਕ ਰੱਖੋ, ਇਹ ਲਹਿਰਾਂ ਨੂੰ ਦਬਾਉਂਦੀਆਂ ਹੀ ਹੁੰਦੀਆਂ ਗੀਆਂ। ਪਰ ਲਹਿਰਾਂ ਤਾਂ ਇਦੋਂ ਗਾਹਾਂ ਵੱਧਦੀਆਂ ਹੁੰਦੀਆਂ ਜੇ ਇਹੋ ਜਿਹੇ ਕੋਈ ਹਾਲਤ ਕਰਨਗੀਆਂ ਇਹ। ਜਿਹੇ ਜਿਹੇ ਮੁੱਖ ਮੰਤਰੀ ਦੇ ਕੱਲ੍ਹ ਦੇ ਬਿਆਨ ਆ, ਉਹ ਤਾਂ ਬਹੁਤ ਨਿੰਦਣਯੋਗ ਆ। ਇਹ ਤਾਂ ਲਹਿਰਾਂ ਇਦੋਂ ਦੁੱਗਣੀਆਂ ਤਿੱਗਣੀਆਂ ਹੋ ਕੇ ਨਿਕਲਣਗੀਆਂ। ਜਿੰਨਾ ਮਰਜ਼ੀ ਜ਼ੋਰ ਲਾ ਲੇ, ਜਿੰਨਾ ਮਰਜ਼ੀ ਛਾਪੇ ਮਾਰ ਲੇ ਪੁਲਿਸ, ਜਿੰਨਾ ਮਰਜ਼ੀ ਸਾਡੇ ਆਗੂ ਨੂੰ ਫੜ ਕੇ ਅੰਦਰ ਦੇ ਦੇ, ਫੇਰ ਕਿਹੜੇ ਇਹ ਲਹਿਰਾਂ ਦਬ ਜਾਣਗੀਆਂ? ਜਿੰਨੇ ਮਰਜ਼ੀ ਸਾਡੇ ਸ਼ਹੀਦ ਕਰਦੇ ਮਾਰਦੇ, ਕੋਈ ਦਿੱਕਤ ਨਹੀਂ ਸਾਨੂੰ ਤਾਂ। ਇਹ ਤਾਂ ਲਹਿਰਾਂ ਨੂੰ ਤਾਂ ਉਦੋਂ ਬਾਅਦ ਉਹ ਪਊਗਾ, ਸਾਡੇ ਤਾਂ ਖੂਨ ਪੈਣਾ ਜੜ੍ਹਾਂ ਦੇ ਵਿੱਚ ਜਦੋਂ ਐ ਕੋਈ ਸਾਡਾ ਸ਼ਹੀਦ ਦਾ ਕਿਸੇ ਦਾ ਖੂਨ ਡੁੱਲੂਗਾ। ਇਸ ਕਰਕੇ ਅਸੀਂ ਤਾਂ ਅਮਰ ਬੇਲ ਵਾਂਗੂ ਵਧਾਂਗੇ, ਲਾ ਲੇ ਜ਼ੋਰ ਜਿੰਨਾ ਮਰਜ਼ੀ ਹਕੂਮਤ ਲਾ ਲੇ, ਅਸੀਂ ਤਾਂ ਵਧਾਂਗੇ।
ਔਰ ਆਪਾਂ ਸੂਬਾ ਕਮੇਟੀ ਦੇ ਰਾਬਤੇ 'ਚ ਸੀ, ਜਾਣੀ ਕੁਛ ਆਗੂ ਆਪਣੇ ਘਰਾਂ ਤੋਂ ਗ੍ਰਿਫਤਾਰ ਕੀਤੇ ਆ। ਉਹਨਾਂ ਨੂੰ ਛੁਡਾਉਣ ਦੀ ਖਾਤਰ ਇਹ ਮੋਰਚਾ ਜਿਹੜਾ ਛੱਡਣ ਦਾ ਨਹੀਂ ਰਿਹਾ ਭਰਾਵੋ, ਪੂਰੇ ਜ਼ਿਲ੍ਹੇ ਦਾ ਬਣ ਚੁੱਕਿਆ। ਜਥੇਬੰਦੀ ਵਾਲਿਆਂ ਨੇ ਉਹਨਾਂ ਨੂੰ ਨਾਲ ਹੌਸਲੇ ਦੇਣ ਵਾਸਤੇ ਵੀ ਉਹਨਾਂ ਦੀ ਹਮਾਇਤ ਚ ਆ ਗਏ। ਨਹੀਂ ਭਰਾਵੋ, ਆਪਣੀ ਜਥੇਬੰਦੀ ਤਾਂ ਉਹਨਾਂ ਦੀ ਹਮਾਇਤ ਚ ਕੀ ਹੋਣੀ ਹੈ? ਆਪਣੇ ਦੇ ਕੋਈ ਕੌੜਾ ਤਬਲਾ। ਠੀਕ ਹੈ, ਇੱਥੇ ਛੋਟੇ ਮੋਟੇ ਜਿਹੜੇ ਦਿਹਾੜੀਦਾਰ ਲੋਕ ਨੇ, ਜਦੋਂ ਉਹਨਾਂ ਨੂੰ ਰੁਜ਼ਗਾਰ ਨਹੀਂ ਮਿਲਦਾ, ਉਹ ਭਰਾਵੋ ਠੀਕ ਹੈ, ਅਸੀਂ ਉਹਨਾਂ ਨੂੰ ਇਸ ਗੱਲ ਨੂੰ ਨਹੀਂ ਕਹਿੰਦੇ ਵੀ ਹਾਂ ਵੀ ਇਹਨਾਂ ਨੂੰ ਨਸ਼ੇ ਵੇਚਣੇ ਚਾਹੀਦੇ ਨੇ। ਨਹੀਂ ਭਰਾਵੋ ਵੇਚਣੇ ਚਾਹੀਦੇ। ਉਸ ਨਸ਼ਿਆਂ ਦੀਆਂ ਭੇਟਾਂ ਦੇ ਵਿੱਚ ਸਾਡੇ ਆਪ ਦਾ ਜਵਾਕ ਕੱਲ੍ਹ ਪਰਸੋਂ ਭਰਾਵੋ ਚਲਿਆ ਗਿਆ, ਕਿਉਂਕਿ ਪਹਿਲਾਂ ਕਰਜ਼ਾ ਸੀ, ਕਰਜ਼ਾ।